ਹਰਸ਼ ਕੈਨੇਡਾ।
ਹਾਂ, ਉਹ ਹੈ ਨਾ ਫਿਰ ਜਾਣਾ FX3 ਤੇ ਆ। ਮੈਂ ਉਹ POP ਦਾ ਵਿਚਾਰਾ, ਮੈਂ ਉਹਨੂੰ ਕਿਹਾ, ਉਹ ਤਾਂ ਕਹਿੰਦਾ
15,000 ਪਲੱਸ ਕੱਪ ਦੇ ਨਾਲ ਕਹਿੰਦੇ ਜੂਸਰ ਦੇ ਨਾਲ ਕੀਤਾ ਜਾ ਰਿਹਾ ਹੈ। ਇਸੇ ਨਗਰ ਦਾ ਕਹਿੰਦੇ ਮਾਣ ਹੈ ਸ਼ਿੰਦਾ khandoor ਵਾਲਾ। ਜੱਫਾ ਸ਼ਿੰਦਾ ਡਾਕਟਰ, ਅਮਰਜੋਤ ਬਾਬਾ ਕੈਨੇਡਾ ਤੇ ਬੱਬੂ ਗਰੇਵਾਲ ਹੋਣਾਂ ਵੱਲੋਂ ਆਹ 500 ਦਾ ਜੱਫਾ।
ਦੂਜਾ ਜੱਫਾ ਲੱਗ ਗਿਆ ਮੇਰੇ ਵੀਰੋ, 1000 ਦਾ ਸ਼ਿੰਦਾ ਡਾਕਟਰ ਅਮਰਜੋਤ। ਪਹਿਲਾ ਜੱਫਾ 1000 ਦਾ, 1000 ਦਾ ਬਾਈ ਜੀ, ਤਾੜੀ ਮਾਰ ਦਿਓ ਮੇਰੇ ਵੀਰੋ। ਸਾਹਮਣੇ ਕਹਿੰਦੇ ਸ਼ਿੰਦਾ ਡਾਕਟਰ ਅਮਰਜੋਤ ਕੈਨੇਡਾ ਤੇ ਬੱਬੂ ਗਰੇਵਾਲ ਅਰਸ਼ ਕੈਨੇਡਾ।
ਮੈਚ। ਓਏ ਕਬੱਡੀਆਂ ਸੁੱਖਾ ਕਹਿੰਦੇ ਲਾ ਗਿਆ ਜੱਫਾ ਇੱਕ ਵਾਰੀ ਫੇਰ। ਓ khandoor ਦੀ ਕਹਿੰਦੇ ਫਸਟ ਟੀਮ ਰਹੀ ਹੈ ਟੂਸੇ ਤੇ ਸੈਕੰਡ ਟੀਮ ਰਹੀ ਹੈ ਕਹਿੰਦੇ ਰਾਮਗੜ੍ਹ ਭੁੱਲਰ। ਅੱਜ ਦੇ ਮੇਲੇ ਦੇ ਬੈਸਟ ਰੇਡਰ ਜਾਫੀ ਸੱਤੀ ਨੇ ਅੱਠ ਕਬੱਡੀਆਂ ਪਾਈਆਂ, 6 ਨੰਬਰ LED ਸੱਤੀ ਜਰਗੜੀ ਵਾਲਾ ਜਿੱਤ ਗਿਆ। ਬੈਸਟ ਜਾਫੀ ਸੰਦੀਪ ਭਾਈ ਦੇਸ ਵਾਲੇ ਨੇ ਪੰਜ ਟੱਚ, ਤਿੰਨ ਜੱਫੇ ਤੇ ਬੈਸਟ ਜਾਫੀ ਆ ਭਾਈ ਦੇ।
ਮੇਰੇ ਵੀਰੋ, ਪਿੰਡ khandoor ਦਾ ਟੂਰਨਾਮੈਂਟ।
ਬਾਬਾ ਜੀ ਕਹਿੰਦੇ 12.5।
ਅੱਜ ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ ਕੰਮ ਤੋਂ, ਤਾਂ ਕਰਕੇ ਲੇਟ ਪਹੁੰਚੇ।
ਮੈਚ ਚੋਟੀ ਦਾ ਖੇਡਿਆ ਜਾਣਾ ਹੈ।
ਲੇਟ ਪਹੁੰਚੇ ਤੇ ਤੁਹਾਨੂੰ ਦਿਖਾਉਂਦੇ ਆ, ਮੈਚ ਸਿਰਾ ਹੋਣਾ ਐਨ ਪੂਰਾ, ਬਾਕੀ ਸਿਰੇ ਤੱਕ ਦਿਖਾਵਾਂਗੇ। ਠੀਕ ਹੈ, ਬਣੇ ਰਹੋ ਵੀਡੀਓ ਦੇ ਨਾਲ, ਬਣੇ ਰਹੋ ਵਲੌਗ ਦੇ ਨਾਲ ਤੇ ਬਾਕੀ ਤੁਹਾਨੂੰ ਦਿਖਾਉਂਦੇ।
ਧਰਤੀ ਦੇ ਪਰਲੀ ਕੰਨੀ ਤੇ ਮੌਲਾ ਲੱਗਿਆ ਹੈ, ਉਰਲੀ ਕੰਨੀ ਤੇ ਸੁੱਖਾ ਲੱਗਿਆ ਹੈ, ਟਾਈਗਰ ਵਰਗੇ ਜੱਟ ਲੱਟ ਹੋਣਾ ਤਿਆਰ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਲੱਗੇ ਕਰੂਗਾ ਧੰਨ ਧੰਨ ਮੇਰੇ ਮਿੱਤਰੋ, ਗੱਲ ਸਮੇਂ ਦੀ ਹੋਣੀ ਹੈ। ਸੁੱਖਿਆ ਘਲੋਟੀ ਪਿੰਡ ਵਾਲਿਆ, ਜੱਫਾ ਲਾਉਣਾ ਪੈਣਾ ਹੈ। ਗੱਗੂ ਸੈਂਪਲੀ ਦੀ ਧਰਤੀ ਦਾ ਮੇਰੇ ਮਿੱਤਰੋ।
ਦੋਨੋਂ ਚੰਗੀਆਂ ਟੀਮਾਂ, ਦੋਨੋਂ ਚੰਗੀਆਂ। ਆਹ ਰੋਪੜ ਜ਼ਿਲ੍ਹੇ ਦੇ ਮਕੜੌਨੇ ਪਿੰਡ ਤੋਂ ਆਇਆ ਕਿਰਨੀ ਮਕੜੌਨੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਰੂਪ ਸਿੰਘ ਜੀ ਸਾਬਕਾ ਸਰਪੰਚ, ਮੱਘਰ ਸਿੰਘ ਜੀ ਸਾਬਕਾ ਪੰਚ, ਚੰਦਰ ਬਾਈ ਜੀ ਨੂੰ 1000, ਹਰਮਨ ਕੈਨੇਡਾ ਅੰਗਰੇਜ਼ ਦੂਜੇ ਨੰਬਰ ਤੇ 1000 ਆਹ ਪੁਆਇੰਟ ਦਾ। ਇਧਰੋਂ ਕਹਿੰਦੇ ਕਾਲੂ ਪਮਾਲ ਵਾਲਾ ਗਮਾਨ ਪਿੰਡ ਤੋਂ ਆਇਆ, ਪਰ ਮੌਲੇ ਦਾ ਮੁਕਾਬਲਾ ਤੇ ਪੁਆਇੰਟ ਕਹਿੰਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਪੂਰੀ ਤਿਆਰੀ ਦੇ ਨਾਲ। ਪ੍ਰਿੰਸ ਕਾਰੀ ਸਾਰੀ ਵਾਲਾ ਤਨਵੀਰ ਤਿਆਰ ਹੈ ਹੁਣ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਵੇਖਾਂਗੇ ਹੁਣ ਕੌਣ ਕਰਦਾ ਕਮਾਲ ਮੇਰੇ ਦੋਸਤੋ, ਗੱਲ ਸਮੇਂ ਦੀ। ਇਧਰਲੇ ਪਾਸੇ ਹਰਮਨ ਜੰਡੀ ਤੇ ਤਨਵੀਰ ਤਲਵੰਡੀ, ਹਰਮਨ ਜੰਡੀ ਤੇ ਤਨਵੀਰ ਤਲਵੰਡੀ। ਆਹ ਪੇਚਾ ਫਸ ਗਿਆ ਵਿੱਚ khandoor, ਆਹ ਖੇਡ ਮੈਦਾਨ ਵਿੱਚ khandoor.
ਵਿੱਚ khandoor ਦੇ ਵਧਿਆ ਹੋਇਆ ਖੇਡ ਮੈਦਾਨ।
ਦੇ ਵਿੱਚ ਮੇਰੇ ਮਿੱਤਰੋ, ਹੁਣ ਵੇਖਾਂਗੇ ਚਾਰ ਖਿਡਾਰੀ ਤਿਆਰ ਹੈ। ਘਲੋਟੀ ਦੀ ਟੀਮ ਦੇ ਕਹਿੰਦੇ ਤਿੰਨ ਖਿਡਾਰੀ ਹੈ, ਚੌਥਾ ਲਾਟੋ ਵਾਲਾ ਕਹਿੰਦੇ ਜੱਟ ਮੇਰੇ ਮਿੱਤਰੋ। ਮੌਲਾ ਪਿੰਡ ਘਲੋਟੀ ਦਾ, ਜਾਫੀ ਪੂਰਾ ਚੋਟੀ ਦਾ। ਜੇ ਜੱਫਾ ਲੱਗ ਗਿਆ khandoor ਵਾਲਿਓ ਹੱਲਾ ਗੁੱਲਾ ਹੋਣਾ ਚਾਹੀਦਾ। ਸੈਂਪਰੀ ਵਾਲੇ ਗੱਗੂ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ।
ਮੱਘਰ ਸਿੰਘ ਜੀ ਸਾਬਕਾ ਪੰਚ, ਜਿੱਤਣ ਵਾਲੀ ਟੀਮ ਨੂੰ 1000। ਮਕੜੌਨੇ ਵਾਲਾ, ਰੋਪੜ ਵਾਲਾ ਕਬੱਡੀ ਪਾ ਰਿਹਾ, ਰੂਪ ਨਗਰ ਵਾਲਾ ਕਹਿੰਦੇ ਹੁਣ ਕਬੱਡੀ ਪਾ ਰਿਹਾ। ਕਾਰੀ ਸਰ ਦਾ ਪ੍ਰਿੰਸ ਤਿਆਰ ਆ। ਆਹ ਸੋਨੇ ਦੇ ਕੈਂਠੇ ਦਾ ਜੇਤੂ ਬਰਲਾਜ ਹੋਣਾਂ ਦੇ ਮੇਲੇ ਦਾ, ਬਰਲਾਜ ਸੇਖਵਾਂ ਦੇ ਮੇਲੇ ਦਾ, ਕਾਲੂ ਦੇ ਪਿੰਡ ਤੋਂ ਕੈਂਠਾ ਜਿੱਤਿਆ, ਪਰ ਪੁਆਇੰਟ ਕਹਿੰਦੇ ਧਾਵੀ ਦਾ। ਉਧਰੋਂ 500 ਰੁਪਿਆ ਕਾਲੂ ਦੀ ਆ ਕਬੱਡੀ ਦੇ ਉੱਤੇ ਸਾਡੇ ਬਹੁਤ ਸਤਿਕਾਰਯੋਗ ਗੋਗੀ ਸੈਕਟਰੀ ਜੀ, ਸਕੱਤਰ ਸਾਹਿਬ ਸਰਨਜੀਤ ਸਿੰਘ ਜੀ ਸਰਨਾ, ਸੁੱਖੀ ਕੈਨੇਡਾ, ਸ਼ਮਸ਼ੇਰ ਕੈਨੇਡਾ, ਨਾਲ ਅਮਰਜੀਤ ਹੋਣੀ ਕਹਿੰਦੇ ਆਹ ਕਬੱਡੀ 500 ਦੀ। ਲਓ।
ਕਬੱਡੀ ਪਾ ਰਿਹਾ ਕਿ ਚੰਗਾ ਹੋਵੇ ਉਸਤਾਦ ਤਾਂ ਚੇਲੇ ਚੰਗੇ ਉੱਠਣਗੇ, ਮਿਹਨਤ ਕਰਕੇ ਛਾ ਜਾ ਦੁਨੀਆ ਤੇ, ਖੜ ਖੜ ਲੋਕੀ ਤੇਰਾ ਫਿਰ ਸਰਨਾਮਾ ਪੁੱਛਣਗੇ, ਖੜ ਖੜ ਲੋਕੀ ਤੇਰਾ ਫਿਰ ਸਰਨਾਮਾ ਪੁੱਛਣਗੇ। ਉਸਤਾਦਾਂ ਚ ਉਸਤਾਦ ਚੰਗੇ ਹੋਣ ਤਾਂ ਚੇਲੇ ਕਹਿੰਦੇ ਕੰਮ ਦੁੱਗਣਾ ਕਰਦੇ ਆ। ਸਾਹਮਣੇ ਖੇਡ ਮੈਦਾਨ ਦੇ ਵਿੱਚ ਉਹ ਚੰਡੀ ਵਾਲਾ ਜੱਟੀ।
ਲਓ ਮਕੜੌਨੇ ਦੀ ਰੇਡ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਜਸਵੀਰ ਦਿਓਲ ਜੀ, ਸਰਪੰਚ ਸਾਹਿਬ ਨਾਲ ਕਹਿੰਦੇ ਆਨੰਦ ਮਾਣਦੇ ਨੇ। ਕੁਲਜੀਤ ਸਰਪੰਚ ਜੀ, ਇਧਰਲੇ ਪਾਸੇ ਮੁੰਡਾ ਤਲਵੰਡੀ ਵਾਲਾ ਤਲਵੰਡੀ ਪੁੱਜਿਆ ਕਬੱਡੀ ਸਟਾਰ। ਲਓ ਕਾਲੂ ਕਮਾਲ ਵਾਲਾ, ਮੱਚਦਾ ਗਿਆਰ ਕਬੱਡੀ ਦਾ, ਐ ਨੱਚਦਾ ਫਿਰੇ ਜਾਫੀਆਂ ਅੱਗੇ। ਐਨ ਕਹਿੰਦੇ ਖੇਡ ਕਬੱਡੀ ਦੇ ਉੱਤੇ ਵੱਡੇ ਸਟਾਰਾਂ ਦੀ ਗੱਲ, ਪਰ ਦੂਜੇ ਬੰਨੇ ਜੱਟ ਕਾਲੂ ਸਾਡਾ ਵੀਰ ਕਹਿੰਦੇ ਉਧਰੋਂ ਮੁਬਾਰਕਬਾਦ ਭੇਜਦਾ ਵਿਸ਼ੇਸ਼ ਤੌਰ ਦੇ ਉੱਤੇ ਰਤਨਾ ਪਿੰਡ ਆ, ਪੰਮਾ ਰਤਨ ਅਮਰੀਕਾ ਵਾਲਾ, ਪੰਜਾਬ ਸਪੋਰਟਸ ਕਲੱਬ ਛਾਜਲੀ ਦੀ ਟੀਮ ਨੂੰ ਚਲਾਉਂਦੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ। ਸੁੱਖਾ ਤੇ ਕਾਲੂ, ਸੁੱਖਾ ਤੇ ਕਾਲੂ, ਘਲੋਟੀ ਪਿੰਡ ਵਾਲਾ।
ਕਿਆ ਬਾਤ ਹੈ ਸਰਾ।
ਆ ਘਲੋਟੀ ਪਿੰਡ ਵਾਲਾ, ਕੰਮਕਾਰ ਦੱਸ ਤੇਰਾ ਕੀ ਚੋਬਰਾ। ਹੱਲਾ ਵਾਲਾ ਕਬੱਡੀ ਕਲੱਬ ਮਲੇਸ਼ੀਆ ਵਾਲੇ ਸ਼ੀਰਾ ਸਰਾਵਾ ਜੀ, ਜੋ ਕਹਿੰਦੇ ਮਲੇਸ਼ੀਆ ਦੇ ਵਿੱਚ ਲੰਮੇ ਸਮੇਂ ਤੋਂ ਕਹਿੰਦੇ ਬਿੱਟੂ ਦੁਬਾਲ ਕਬੱਡੀ ਕਲੱਬ ਮਲੇਸ਼ੀਆ ਦੇ ਨਾਂ ਦੇ ਉੱਪਰ ਵੱਡਾ ਕਹਿੰਦੇ ਕੱਪ ਕਰਾ ਰਿਹਾ। ਸੁਖਵੀਰ ਸਰਾਵਾ ਦੇ ਕਹਿੰਦੇ ਐਨ ਬ੍ਰਦਰ ਨੇ, ਧੰਨਵਾਦ ਹੈ। ਆ ਕਹਿੰਦੇ ਇੱਕ ਨਿਊਜ਼ੀਲੈਂਡ ਬਹੁਤ ਤਗੜਾ ਖੇਡਿਆ, ਦੂਜਾ ਕੈਨੇਡਾ ਦੇ ਵਿੱਚ ਧੱਕ ਪਾ ਕੇ ਆਇਆ ਮੇਰੇ ਮਿੱਤਰੋ।
ਕੈਚ ਫੜੇ ਚੱਕ ਕਿਆ ਬਾਹਰ
ਆ ਕਹਿੰਦੇ ਸਿਰਾ ਲੱਗ ਗਿਆ। ਮੈਂਬਰਾਂ ਨੂੰ ਵੱਡੀ ਮੁਬਾਰਕਬਾਦ ਅੱਜ ਦੇ ਮੇਲੇ ਦੀ। khandoor ਪਿੰਡ ਦਾ ਮੇਲਾ ਪੂਰੇ ਭਰ ਜੋਬਨ ਤੇ। ਲੈ ਗੱਗੂ ਦੀ ਕਬੱਡੀ, ਗੱਗੂ ਦੀ ਕਬੱਡੀ, ਐਨ ਮੌਲੇ ਵਰਗੇ, ਸੱਤੇ ਵਰਗੇ, ਜੱਟ ਵਰਗੇ, ਐਨ ਕਹਿੰਦੇ ਸੁੱਖੇ ਵਰਗੇ। ਹੁਣ ਕੌਣ ਸੁੱਖਾ?
ਬਾਹਰ।
ਆ ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਆ ਜੋ।
ਮੈਚ ਖੇਡਿਆ ਜਾਣਾ ਕਰਨੀ ਮਕੜੌਨੇ ਵਾਲਾ ਕਬੱਡੀ ਪਾ ਰਿਹਾ। ਹੁਣ ਜੈਬ ਰੌਕਿਆਂ ਦੀ ਧਰਤੀ ਦਾ ਤਲਵੰਡੀ। ਓ khandoor ਕਬੱਡੀ ਪਾ ਰਿਹਾ ਚਾਰ। ਹੁਣ ਵੇਖਦੇ ਆ ਕਿਆ ਉਹ ਵੱਡੇ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ।
ਓ ਹੁਣ ਤਾਂ ਮਸਲਾ ਮਸਲਾ ਬਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਪਰ khandoor ਵਾਲਾ ਤੇ ਦੂਜੇ ਪਾਸੇ ਘਲੋਟੀ ਵਾਲਾ ਹਿੱਕ ਤਣ ਗਿਆ ਏ, ਹਿੱਕ ਤਣ ਗਿਆ ਏ।
ਓਏ ਘਲੋਟੀ ਵਾਲਾ ਸੁੱਖਾ ਕਹਿੰਦੇ ਲਾ ਗਿਆ ਜੱਫਾ ਇੱਕ ਵਾਰੀ ਫੇਰ।
ਆ ਝਰਮੀ ਸਰੀਰਾਂ ਵਾਲੀ ਕੰਡ ਮਿੱਤਰੋ, ਜਸਵੀਰ ਪੱਪੂ ਸਰਪੰਚ ਜੀ, ਕੁਲਦੀਪ ਸਰਪੰਚ ਜੀ, ਜਸਵੀਰ ਦਿਓ, ਗੁਰਮੀਤ ਝੁਆਸੇ, ਹੈਪੀ ਦਿਓ, ਨੰਦ ਮਾਮਾ, ਜੱਸਾ ਡੇਅਰੀ ਵਾਲਾ, ਯਾਰਾਂ ਦਾ ਯਾਰ ਪੁੱਜਿਆ ਹੋਇਆ।
ਏ ਤਲਵੰਡੀ ਵਾਲਾ, ਤਲਵੰਡੀ ਵਾਲਾ, ਕਰਨੇ ਮਕਰੌਲੇ ਵਾਲਾ, ਤਲਵੰਡੀ ਵਾਲਾ। ਆਓ ਸ਼ਾਮ 1000 ਤੇ ਜਿੱਤਾਂ ਹਾਰਾਂ ਵਾਲੇ ਫੈਸਲੇ ਆ, ਜਿੱਤਾਂ ਹਾਰਾਂ ਵਾਲੇ ਫੈਸਲੇ ਆ। ਪ੍ਰਿੰਸਾ ਤਲਵੰਡੀ ਵਾਲਾ, ਜਿੱਤਾਂ ਹਾਰਾਂ ਵਾਲੇ ਫੈਸਲੇ ਹੋਣਗੇ। ਹੁਣ ਵੇਖਦੇ ਆ, ਕਈਆਂ ਦਾ ਦਿਲ ਧੱਕ ਧੱਕ ਕਰਦਾ ਵੀ ਪਤਾ ਨਹੀਂ ਜਿੱਤਣਾ ਕਿਹਨੇ ਮੇਰੇ ਮਿੱਤਰੋ। ਇੱਕ ਪਾਸੇ ਤਲਵੰਡੀ ਰਾਏ ਵਾਲਾ, ਤਲਵੰਡੀ ਰਾਏ ਵਾਲਾ ਜੱਟ ਵੜਿਆ ਫਿਰਦਾ ਓਏ।
ਭੱਜ ਗਿਆ, ਭੱਜ ਗਿਆ।
ਮੈਚ
ਡਿੰਪੂ ਡਿਪਟੀ ਸਾਡਾ ਭਰਾ ਤੇ ਕੀਪਾ ਤੇ ਜਸਕਰਨ ਤੇ ਟੋਪੀ ਸਾਡੇ ਭਰਾ ਦਾ ਬਹੁਤ ਵੱਡਾ ਸਹਿਯੋਗ ਰਿਹਾ ਟੂਰ ਸਵੇਰ ਤੋਂ, ਇਹਨਾਂ ਬਹੁਤ ਰੁਪਇਆ ਧੰਨਵਾਦ ਕਰਦੇ ਆ। ਸਾਹਮਣੇ ਕਬੱਡੀ ਹਰਮਨ ਦੀ ਪਈ ਹੋਈ ਹੈ, ਰੱਜੀ ਦਿਓਲ ਤੇ ਨਾਲ ਸੇ ਪੱਪੀ ਦਿਓਲ, ਇਹਨਾਂ ਵੀਰਾਂ ਦਾ ਧੰਨਵਾਦ ਹੈ। ਸਾਹਮਣੇ ਹਰਮਨ ਦੀ ਕਬੱਡੀ ਤੇ ਦੂਸਰੇ ਨੰਬਰ ਗੋਰਾ ਕਿਤੇ ਕਰਾਉਂਦਾ ਬਾਰਡਰ ਪਾਰ ਤੇ ਨੰਬਰ
ਹੁਣ ਵੇਖੇ ਬਣਦਾ ਕੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆ ਟੂਸਾ ਵਾਲਾ ਰਵੀ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ, ਮੌਲੇ ਵਰਗੇ, ਸੁੱਖੇ ਵਰਗੇ। ਆ ਸੁੱਖਾ ਕਹਿੰਦੇ ਘਲੋਟੀ ਵਾਲਾ ਖੇਡਿਆ ਯੂਰਪ ਦੇ ਵਿੱਚ। ਓਏ ਬੱਲੇ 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 ਬੱਲੇ। ਓਏ ਦੋ ਅੱਖਰ ਤੇ ਬੱਲੇ ਬੱਲੇ। ਆਹ khandoor ਵਾਲੇ ਕਹਿੰਦੇ ਏਦਾਂ ਹੀ ਕਰਾਉਣਗੇ।
ਕੁੜੀ ਗਾਇਬ ਹੋ ਜਾਂਦੀ ਆ ਨਾ।
ਕਹਿੰਦੇ ਇਸੇ ਨਗਰ ਦਾ
ਉਹੀ ਨਹੀਂ, ਮੈਂ ਉਹ ਉਹੀ ਰੌਲਾ ਪਿਆ ਸੀ, ਉਹ ਯਾਰ ਡੀਓਪੀ ਨੇ ਨਾ ਉਹ ਡਾਟਾ ਅਪਲੋਡ ਨਹੀਂ ਕਰਿਆ ਉਹ ਵਾਲਾ।
ਸਨਮਾਨ ਕਹਿੰਦੇ ਕੀਤਾ
ਮਤਲਬ ਉਹ ਪਤਾ ਨਹੀਂ ਡਿਲੀਟ ਹੋ ਗਿਆ ਕਦੇ ਯਾਰ ਉਹ ਕਲਿੱਪਾਂ।
ਸੈਮੀ ਦੀਆਂ ਟੀਮਾਂ ਆਓ।
ਉਹ ਫਿਰ ਮੈਂ ਜਾਣ, ਮੈਂ ਹਾਲੇ ਗੱਲ ਨਹੀਂ ਕਰੀ।
ਬੱਬੂ ਗਰੇਵਾਲ, ਸ਼ਿੰਦਾ ਡਾਕਟਰ ਤੇ ਨਾ ਇਟਲੀ।
ਮੈਂ ਨਾ ਤੁਹਾਨੂੰ ਫ੍ਰੀ ਹੋ ਕੇ ਘਰੇ ਜਾ ਕੇ ਘੰਟੇ ਤੱਕ ਕਰਾਂ, ਜੇ ਨਾ
ਇਸੇ ਨਗਰ ਦੇ ਪਲੇਅਰ ਔਰ ਜਿੰਨਾ ਕਬੱਡੀ ਖੇਡਣਗੇ, ਉਹਨਾਂ ਦੇ ਨਾਲ ਹਾਂ 15,000 ਪਲੱਸ ਕੱਪ ਦੇ ਨਾਲ ਕਹਿੰਦੇ ਜੂਸਰ ਦੇ ਨਾਲ ਕੀਤਾ ਜਾ ਰਿਹਾ ਹੈ।
ਚਲੋ ਮੈਂ ਕੱਲ੍ਹ ਫੋਨ ਕਰਦਾ
ਇਸੇ ਨਗਰ ਦਾ ਕਹਿੰਦੇ ਮਾਣ ਹੈ ਸ਼ਿੰਦਾ khandoor ਵਾਲਾ।
ਬੱਲੇ ਬੱਲੇ ਕਰਾਈ ਆ, ਜਿਹੜਾ ਕਹਿੰਦੇ khandoor ਦਾ ਨਾਮ ਔਰ ਕਹਿੰਦੇ ਮੇਰੇ ਮਿੱਤਰੋ ਪੰਜਾਬ ਭਰ ਵਿੱਚ ਕਹਿੰਦੇ ਪ੍ਰਸਿੱਧ ਕੀਤਾ ਮੇਰੇ ਪੰਜਾਬੀ ਵੀਰੋ। ਔਰ ਕਹਿੰਦੇ ਸ਼ਿੰਦਾ khandoor ਵਾਲੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਹਿੰਦੇ ਕਰਦੇ ਆ ਮੇਰੇ ਵੀਰੋ।
ਠੀਕ ਆ?
ਔਰ ਈਸ਼ਵਰ ਮਾਨ ਜੀ।
ਇਹ 500 ਰੁਪਏ ਹੋਰ ਹੈਗਾ ਸ਼ਿੰਦੇ ਬਾਈ, ਈਸ਼ਵਰ ਜੱਫੇ ਲਾਵੇਗਾ, ਹਰ ਜੱਫਾ 1000 ਰੁਪਏ ਦਿੱਤਾ ਜਾਵੇਗਾ ਮੇਰੇ ਵੀਰੋ। ਸਾਡਾ ਵੀਰ ਆ ਸ਼ਿੰਦਾ ਡਾਕਟਰ ਅਮਰਜੋਤ ਕੈਨੇਡਾ, ਬੱਬੂ ਗਰੇਵਾਲ ਤੇ ਅਰਸ਼ ਕੈਨੇਡਾ।
ਤੇ ਨਾਲ ਹੀ ਮੁਕਾਬਲਾ ਲੱਖੀ ਪੰਡਤ ਦੇ ਜੱਸਾ ਦਿਓਲ ਤੇ ਜੋਤ ਦਿਓਲ ਤੇ ਸਨੀ ਦਿਓਲ, ਮੋਹਿਤ ਦਿਓਲ, ਇਹਨਾਂ ਵੱਲ ਵੀ 1000 ਪਾ ਦੇ ਨੌਜਵਾਨਾਂ। ਔਰ ਕਹਿੰਦੇ ਐਨ 2000 ਦਾ ਜੱਫਾ ਸੀਪਾ ਕਹਿੰਦੇ ਡੱਗੋ ਰਮਾਨੀ ਵਾਲਾ ਮੇਰੇ ਪੰਜਾਬੀ ਨੂੰ ਆ ਕਹਿੰਦੇ 70 ਤੇ 75 ਦਾ ਕਹਿੰਦੇ ਚੋਟੀ ਦਾ ਧਾਵੀ ਹੈ ਮੇਰੇ ਮਿੱਤਰੋ। ਲੈ ਵੀ ਸ਼ਿੰਦੇ ਦਾ ਇੱਕ ਇੱਕ ਜੱਫਾ ਕਹਿੰਦੇ 1-1 ਹਜ਼ਾਰ ਦਾ ਹੋਣਾ। ਲੱਖੀ ਪੰਡਤ, ਜੱਸਾ ਦਿਓਲ ਤੇ ਜੋਤ ਦਿਓਲ, ਸਨੀ ਦਿਓਲ ਤੇ ਮੋਹਿਤ ਦਿਓਲ।
ਵੀਰੋ, ਅੱਜ ਦੇ ਟੂਰਨਾਮੈਂਟ ਦਾ ਸਾਰੀ ਪੰਚਾਇਤ ਦਾ, ਸਾਰੇ NRI ਭਰਾਵਾਂ ਦਾ, ਸਾਰੇ ਨਗਰ ਨਿਵਾਸੀਆਂ ਦਾ ਤੇ ਪਿੰਡ khandoor ਦਾ ਜੱਫਾ 1000 ਦਾ, 1000 ਦਾ ਬਾਈ ਜੀ, ਤਾੜੀ ਮਾਰ ਦੇ ਮੇਰੇ ਵੀਰੋ। ਸਾਹਮਣੇ ਕਹਿੰਦੇ ਸ਼ਿੰਦਾ ਡਾਕਟਰ ਅਮਰਜੋਤ ਕੈਨੇਡਾ ਤੇ ਬੱਬੂ ਗਰੇਵਾਲ ਅਰਸ਼ ਕਬੱਡੀ ਪਾਉਣ ਲਈ ਸਾਹਮਣੇ ਕਹਿੰਦੇ ਸੀਪਾ ਡੁੱਗਰ ਵਾਲੀਆਂ ਕਬੱਡੀ ਪਾਉਣ ਦੀ ਵਾਧਾ ਹੋਇਆ ਹੈ।
ਆਓ
ਅੱਜ ਦਾ ਕਿਤੇ khandoor ਦਾ ਟੂਰਨਾਮੈਂਟ ਆਪਣੀਆਂ ਯਾਦਾਂ ਛੱਡਦਾ ਜਾ ਰਿਹਾ ਹੈ। ਪੱਪੀ ਦਿਓਲ, ਰੱਜੀ ਦਿਓਲ ਸਾਡੇ ਵੀਰ ਨੇ। ਸਾਹਮਣੇ ਕਹਿੰਦੇ ਸ਼ਿੰਦੇ ਦਾ ਜੱਫਾ, ਪਰ ਨੰਬਰ
ਪੰਜਾਬੀ ਨੂੰ। ਪਰ ਆਹ ਮੁੰਡਾ ਕਹਿੰਦੇ ਫੱਲੇ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਜਿਹੜਾ ਕਹਿੰਦੇ ਵਾਧਾ। ਲੈ ਵੀ ਸ਼ਿੰਦਿਆ, 32 ਇੰਚੀ LED ਮਰਿਆਣੀ ਦੇ ਕੱਪ ਤੋਂ ਜਿੱਤੀ ਆ, ਲੋਕਾਂ ਨੂੰ ਪਤਾ ਨਹੀਂ ਲੱਗਿਆ।
ਆਓ 1000 ਦੂਜਾ ਜੱਫਾ ਲੱਗ ਗਿਆ ਮੇਰੇ ਵੀਰੋ, 1000 ਦਾ ਸ਼ਿੰਦਾ ਡਾਕਟਰ ਅਮਰਜੋਤ ਕੈਨੇਡਾ।
ਉਧਰ ਬੱਬੂ ਗਰੇਵਾਲ, ਅਮਰਜੋਤ ਕੈਨੇਡਾ, ਅਰਸ਼ ਕੈਨੇਡਾ ਤੇ ਸ਼ਿੰਦਾ ਦੇ ਸਾਡੇ ਭਰਾ ਕਹਿੰਦੇ ਨੇ ਵੀ ਅੱਜ ਦੇ ਟੂਰਨਾਮੈਂਟ ਸ਼ਿੰਦਾ ਸਾਡਾ ਵੀਰ ਇਸੇ ਪਿੰਡ ਦਾ ਕਬੱਡੀ ਪਲੇਅਰ ਆ, ਜਿਹਦਾ ਕਹਿੰਦੇ 15,000 ਦੀ ਨਗਦ ਰਾਸ਼ੀ ਨਾਲ ਇੱਕ ਕੱਪ ਦੇ ਜੂਸਰ ਦੇ ਨਾਲ ਵੱਡੇ ਪੱਧਰ ਤੇ ਵੱਡਾ ਮਾਨ ਸਤਿਕਾਰ ਹੋਵੇਗਾ ਮੇਰੇ ਵੀਰੋ।
ਵਿੱਚ ਮੇਰੇ ਮਿੱਤਰੋ, ਰੋਟਾਵੇਟਰ ਦਾ ਜੇਤੂ ਹੈ, ਮੋਟਰਸਾਈਕਲਾਂ ਦਾ ਬੈਸਟ ਸੱਤੀ ਜਰਗਰੀ ਵਾਲਾ। ਤੇ ਦੂਜੇ ਪਾਸੇ ਕੌਣ? ਇੱਕ ਪਾਸੇ ਹਨੀ ਦਾ ਕਹਿੰਦੇ ਰਾਮਗੜ੍ਹ ਭੁੱਲਰ ਪਿੰਡ ਮੇਰੇ ਮਿੱਤਰੋ। ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ,
ਆਓ ਹੋ ਗਿਆ ਕੀ ਮਤਲਬ। ਜੁਗਨੀ ਦਿਓਲ ਕਹਿੰਦਾ ਵੀ ਆਹ ਜਾਫੀ ਦੇ 100 ਦੇ ਮਾਣ ਕਰ ਦਿਓ ਵੀਰ ਜੀ, ਨਾਲ ਹੀ ਦੇ ਦਿਓ ਪੈਸੇ। ਤੇ ਉਧਰ ਸਾਡੇ ਸਰਪੰਚ ਸਾਹਿਬ ਜੀ ਪੱਪੂ ਦਿਓਲ ਜੀ ਤੇ ਡਾਕਟਰ ਮੰਦਰ ਬਾਈ ਪ੍ਰਭਜੋਤ ਕੈਨੇਡਾ ਪਵਿੱਤਰ USA ਵੱਲੋਂ ਵੀ 1000 ਰੁਪਇਆ ਆਹ ਜਾਫੀ ਦੇ ਵੱਡੇ ਪਿਆਰ ਨੇ ਆਪੀ ਸਰਪੰਚ ਸਾਹਿਬ।
ਸ਼ਿੰਦਾ ਡਾਕਟਰ ਬੱਬੂ ਗਰੇਵਾਲ ਤੇ ਕਹਿੰਦੇ ਅਮਰਜੀਤ ਬਾਬਾ ਕੈਨੇਡਾ, ਉਹਨਾਂ ਵੱਲੋਂ 500 ਦਾ ਹੋਵੇਗਾ ਮੇਰੇ ਮਿੱਤਰੋ। ਸੱਤੀ ਕਹਿੰਦੇ ਜਰਗਰੀ ਵਾਲਾ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਕੁੱਜੇ, ਕੌਣ ਠੰਡੇ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਆਹ ਜਰਗਰੀ ਵਾਲਾ ਅੱਜ ਬੇਰਾ ਤੇ ਟੂਸਿਆਂ ਦਾ ਕਹਿੰਦੇ ਫਾਈਨਲ ਮੈਚ।
ਲਓ
40 ਪਲੱਸ ਟੀਮਾਂ ਆਈਆਂ, 40 ਪਲੱਸ ਟੀਮਾਂ ਚੋਂ ਦੋ ਟੀਮਾਂ ਨਿਕਲ ਕੇ ਸਾਹਮਣੇ ਆਈਆਂ। ਸਰਪੰਚ ਸਾਹਿਬ ਜੀ, ਤਾਰਿਆਂ ਤੋਂ ਪਰਾਂ ਕੁਛ ਨਹੀਂ। ਹੁਣ ਵੇਖਦੇ ਆ ਜਰਗਰੀ ਵਾਲਾ ਸੱਤੀ, ਲੋਕੀ ਦੇਖਦੇ ਆ ਵੀ ਮੁੰਡੇ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਰਦਾ ਕਮਾਲ, ਇੱਕ ਪਾਸੇ ਬਿੱਲਾ, ਦੂਜੇ ਪਾਸੇ ਸੱਤੀ।
ਲਓ ਆ ਗਿਆ ਲੱਕ ਵਰਗਾ।
ਬਾਕੀ ਮੋੜ ਕੇ ਜੇਬ ਵਿੱਚ ਪਾ ਲਾ ਤੇ ਇੱਕੋ ਤੇਰਾ ਲੱਖ
ਆ ਰੇਡ ਤੇ ਵੀ ਐਨ ਸੱਤੀ ਜਰਗੀ ਵੱਲੋਂ 500 ਦਾ ਹੋਇਆ ਕਿ ਮੇਰੇ ਵੀਰੋ। ਸੱਤੀ ਜਰਗੀ ਐਨ ਕਰੇ ਸਰਪੰਚ ਕੁਲਜੀਤ ਸਿੰਘ ਜੀ ਪੁੱਜੇ ਹੋਏ ਆ, ਉਹਨਾਂ ਵੱਲੋਂ ਵੀ ਵੱਡੇ ਮਾਣ। ਸਰਵਨਜੀਤ ਸਿੰਘ ਜੀ, ਸੁੱਖੀ ਕੈਨੇਡਾ, ਸਵਰਨ ਸਿੰਘ ਕੈਨੇਡਾ, ਜਿੰਮੀ ਕੈਨੇਡਾ, ਅਮਨ ਕੈਨੇਡਾ ਤੇ ਆ ਕਰੇ ਜਿੰਦਰ ਕੈਨੇਡਾ, ਕੁਲਤਾਰ ਕੈਨੇਡਾ, ਤਾਰਾ ਕੈਨੇਡਾ, ਆ ਕੈਨੇਡਾ 500 ਦੀ ਕਰੇ ਰੇਡ ਹੋ ਗਿਆ ਮੇਰੇ ਵੀਰੋ।
500 ਦੀ ਸ਼ਿੰਦਾ ਡਾਕਟਰ ਅਮਰਜੋਤ ਬਾਬਾ ਕੈਨੇਡਾ ਤੇ ਬੱਬੂ ਗਰੇਵਾਲ ਹੋਣਾਂ ਵੱਲੋਂ ਆ 500 ਦਾ
ਸ਼ੇਰ ਕੈਨੇਡਾ ਤੇ ਐਂਡ ਜਿੰਮੀ ਕੈਨੇਡਾ, ਅਮਨ ਕੈਨੇਡਾ ਤੇ ਜਿੰਦਰ ਕੈਨੇਡਾ, ਕੁਲਤਾਰ ਕੈਨੇਡਾ, ਤਾਰਾ ਕੈਨੇਡਾ, ਕੈਨੇਡਾ ਤੇ ਅਮਰਜੀਤ ਬਾਈ ਆ ਕਰੇ ਐਨ ਔਰ ਕਿਤੇ ਰੇਡ ਤੇ 500।
ਏ ਫਰਕਾ ਵਰਕਾ, ਫਰਕਾ ਵਰਕਾ, ਫਰਕਾ ਵਰਕਾ, ਫਰਕਾ ਵਰਕਾ, ਫਰਕਾ ਵਰਕਾ ਪ੍ਰਦੀਪ ਹੈ ਤੇ ਭਾਈ ਦੇਸੇ ਵਾਲਾ ਕਹਿੰਦਾ ਅੱਜ।
ਸਰਪੰਚ ਕੁਲਜੀਤ ਸਿੰਘ ਵੱਲੋਂ 500 ਰੁਪਿਆ ਤੇ ਐਨਆਰਆਈ ਭਰਾਵਾਂ ਸਾਰੇ ਵੀਰਾਂ ਵੱਲੋਂ, ਸਵਰਨਜੀਤ ਸਿੰਘ ਉਹਨਾਂ ਕੁਲਤਾਰ ਬਾਈ ਹੋਣਾਂ ਵੱਲੋਂ, ਉਹਨਾਂ ਵੱਲੋਂ ਵੀ 1000 ਰੁਪਇਆ ਕਰੇ 500 ਉਹਨਾਂ ਵੱਲੋਂ ਪੈ ਗਿਆ।
ਏ ਭਾਈ ਦੇਸੇ ਵਾਲਾ, ਭਾਈ ਦੇਸੇ ਵਾਲਾ ਸੰਦੀਪ ਤੇ ਦੂਜੇ ਪਾਸੇ ਰਾਊ ਵਾਲੀਆ ਕਰ ਗਿਆ ਕਮਾਲ ਮੇਰੇ ਮਿੱਤਰੋ। ਲਓ, ਮੈਚ ਸਮਾਪਤ ਹੈ। ਜਿੰਨੇ ਕੁ ਦਰਸ਼ਕ ਖੜੇ ਆ, ਜਿੰਨੇ ਕੁ live ਦੇਖਦਾ, ਆਪਾਂ ਚੜ੍ਹਦੀ ਕਲਾ ਜੀ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਲੇ ਦੀ ਕਹਿੰਦੇ ਫਸਟ ਟੀਮ ਰਹੀ ਹੈ ਟੂਸੇ ਤੇ ਸੈਕੰਡ ਟੀਮ ਰਹੀ ਹੈ ਕਹਿੰਦੇ ਰਾਮਗੜ੍ਹ ਭੁੱਲਰ। ਅੱਜ ਦੇ ਮੇਲੇ ਦੇ ਬੈਸਟ ਰੇਡਰ ਜਾਫੀ ਸੱਤੀ ਨੇ ਅੱਠ ਕਬੱਡੀਆਂ ਪਾਈਆਂ, 6 ਨੰਬਰ LED ਸੱਤੀ ਜਰਗੜੀ ਵਾਲਾ ਜਿੱਤ ਗਿਆ। ਬੈਸਟ ਜਾਫੀ ਸੰਦੀਪ ਭਾਈ ਦੇਸੇ ਵਾਲੇ ਨੇ ਪੰਜ ਟੱਚ, ਤਿੰਨ ਜੱਫੇ ਤੇ ਬੈਸਟ ਜਾਫੀ।
ਨਾਲ ਕਹਿੰਦੇ ਸਾਰੀ ਪ੍ਰਬੰਧਕੀ ਕਮੇਟੀ ਤੇ ਨਾਲ ਕਹਿੰਦੇ ਨਗਰ ਦੀ ਪੰਚਾਇਤ, ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ।
ਨਗਰ ਦਾ ਬਹੁਤ ਸਾਥ ਦੇਣਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਦੇਖੋ ਇੱਧਰ ਆ ਕੈਮਰੇ ਦੇਖੋ ਵੀਰੇ, ਇੱਧਰ ਦੇਖੋ ਜੀ।
ਲਓ ਜੀ, ਇੰਨੀ ਕੁ ਕਹਾਣੀ ਸੀ, ਇੰਨਾ ਕੁ ਟੂਰਨਾਮੈਂਟ ਸੀ। ਕਿਉਂ ਜੀ ਚਾਚਾ ਜੀ?
ਹੋਰ ਹੋਰ। ਹਾਂਜੀ।
ਨਿਬੜ ਗਿਆ। ਲਓ ਜੀ, ਇੰਨਾ ਕੁ ਟੂਰਨਾਮੈਂਟ ਸੀ ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਕਨਸੈਪਟ 'ਚ, ਨਵੀਂ ਜਗ੍ਹਾ ਤੇ, ਠੀਕ ਆ? ਉਦੋਂ ਤੱਕ ਬੈਸਟ ਆਫ ਲੱਕ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਜਲਦੀ।